ਮੁੰਬਈ ਪੁਲਿਸ ਦੀ ਆਰਥਿਕ ਅਪਰਾਧ ਸ਼ਾਖਾ ਦੇ ਬਾਲੀਵੁੱਡ ਅਦਾਕਾਰਾ ਸ਼ਿਲਪਾ ਸ਼ੈਟੀ ਤੇ ਉਹਨਾਂ ਦੇ ਪਤੀ ਰਾਜ ਕੁੰਦਰਾ ਵਿਰੁੱਧ ਸੱਠ ਕਰੋੜ ਰੁਪਏ ਦੀ ਕਥਿਤ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ। ਕਾਰੋਬਾਰੀ ਦੀਪਕ ਕੋਠਾਰੀ ਦਾ ਦੋਸ਼ ਹੈ ਕਿ ਕਾਰੋਬਾਰੀ ਨਿਵੇਸ਼ ਦੇ ਨਾਮ ਤੇ ਲਗਾਏ ਗਏ ਪੈਸਿਆਂ ਦੀ ਵਰਤੋਂ ਨਿੱਜੀ ਖਰਚਿਆਂ ਦੇ ਲਈ ਕੀਤੀ ਗਈ ਹੈ। ਜੀ ਹਾਂ, ਇੱਕ ਵਾਰ ਫਿਰ ਦੱਸ ਦਈਏ, ਇੱਕ ਕਾਰੋਬਾਰੀ ਨੇ ਬਾਲੀਵੁੱਡ ਅਦਾਕਾਰਾ ਸ਼ਿਲਪਾ ਸ਼ੈਟੀ ਅਤੇ ਉਹਨਾਂ ਦੇ ਪਤੀ ਰਾਜ ਕੁੰਦਰਾ ਵਿਰੁੱਧ ਸੱਠ ਕਰੋੜ ਰੁਪਏ ਦੀ ਧੋਖਾਧੜੀ ਦਾ ਮਾਮਲਾ ਦਰਜ ਕਰਵਾਇਆ ਗਿਆ। ਸੂਤਰਾਂ ਮੁਤਾਬਕ ਦੱਸ ਦਈਏ, ਕਾਰੋਬਾਰੀ ਦੀਪਕ ਕੋਠਾਰੀ ਨੇ ਦੋਸ਼ ਲਗਾਇਆ ਹੈ ਕਿ ਦੋਹਾਂ ਨੇ ਰਲ ਮਿਲ ਕੇ ਉਹਨਾਂ ਦੇ ਨਾਲ ਸੱਠ ਕਰੋੜ ਰੁਪਏ ਦੇ ਤੋਂ ਵੱਧ ਧੋਖਾਧੜੀ ਕੀਤੀ ਹੈ। ਕੋਠਾਰੀ ਦਾ ਕਹਿਣਾ ਹੈ ਕਿ ਉਹਨਾਂ ਦੇ ਇਹ ਪੈਸੇ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਤੇਈ ਦੇ ਵਿਚਕਾਰ ਕਾਰੋਬਾਰ ਵਧਾਉਣ ਦੇ ਨਾਮ ਤੇ ਦਿੱਤੇ ਗਏ ਸੀ, ਪਰ ਦਰਅਸਲ ਇਹ ਪੈਸੇ ਨਿੱਜੀ ਖਰਚਿਆਂ ਤੇ ਖਰਚ ਕੀਤੇ ਗਏ ਨੇ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਏਜੰਟ ਰਾਜੇਸ਼ ਆਰੀਆ ਕੋਠਾਰੀ ਨੂੰ ਮਿਲਿਆ ਸੀ। ਉਸਨੇ ਸ਼ਿਲਪਾ ਰਾਜ ਦੇ Best Deal T V Private Limited ਨਾਲ ਆਪਣੇ ਨਿੱਜੀ ਸਬੰਧ ਵੀ ਦੱਸੇ ਸੀ, ਜਿਸ ਦੇ ਕਾਰਨ ਉਹਨਾਂ ਨੇ ਉਹਨਾਂ ਨੂੰ ਸੱਠ ਕਰੋੜ ਰੁਪਏ ਦੀ ਰਕਮ ਦਿੱਤੀ ਸੀ। ਮੁੰਬਈ ਪੁਲਿਸ ਦੀ ਆਰਥਿਕ ਅਪਰਾਧ ਸ਼ਾਖਾ ਦੇ ਬਾਲੀਵੁੱਡ ਅਦਾਕਾਰਾ ਸ਼ਿਲਪਾ ਸ਼ੈਟੀ ਤੇ ਉਹਨਾਂ ਦੇ ਪਤੀ ਰਾਜ ਕੁੰਦਰਾ ਵਿਰੁੱਧ ਸੱਠ ਕਰੋੜ ਰੁਪਏ ਦੀ ਕਥਿਤ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ। ਕਾਰੋਬਾਰੀ ਦੀਪਕ ਕੋਠਾਰੀ ਦਾ ਦੋਸ਼ ਹੈ ਕਿ ਕਾਰੋਬਾਰੀ ਨਿਵੇਸ਼ ਦੇ ਨਾਮ ਤੇ ਲਗਾਏ ਗਏ ਪੈਸਿਆਂ ਦੀ ਵਰਤੋਂ ਨਿੱਜੀ ਖਰਚਿਆਂ ਦੇ ਲਈ ਕੀਤੀ ਗਈ ਹੈ। ਜੀ ਹਾਂ, ਇੱਕ ਵਾਰ ਫਿਰ ਦੱਸ ਦਈਏ, ਇੱਕ ਕਾਰੋਬਾਰੀ ਨੇ ਬਾਲੀਵੁੱਡ ਅਦਾਕਾਰਾ ਸ਼ਿਲਪਾ ਸ਼ੈਟੀ ਅਤੇ ਉਹਨਾਂ ਦੇ ਪਤੀ ਰਾਜ ਕੁੰਦਰਾ ਵਿਰੁੱਧ ਸੱਠ ਕਰੋੜ ਰੁਪਏ ਦੀ ਧੋਖਾਧੜੀ ਦਾ ਮਾਮਲਾ ਦਰਜ ਕਰਵਾਇਆ ਗਿਆ। ਸੂਤਰਾਂ ਮੁਤਾਬਕ ਦੱਸ ਦਈਏ, ਕਾਰੋਬਾਰੀ ਦੀਪਕ ਕੋਠਾਰੀ ਨੇ ਦੋਸ਼ ਲਗਾਇਆ ਹੈ ਕਿ ਦੋਹਾਂ ਨੇ ਰਲ ਮਿਲ ਕੇ ਉਹਨਾਂ ਦੇ ਨਾਲ ਸੱਠ ਕਰੋੜ ਰੁਪਏ ਦੇ ਤੋਂ ਵੱਧ ਧੋਖਾਧੜੀ ਕੀਤੀ ਹੈ। ਕੋਠਾਰੀ ਦਾ ਕਹਿਣਾ ਹੈ ਕਿ ਉਹਨਾਂ ਦੇ ਇਹ ਪੈਸੇ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਤੇਈ ਦੇ ਵਿਚਕਾਰ ਕਾਰੋਬਾਰ ਵਧਾਉਣ ਦੇ ਨਾਮ ਤੇ ਦਿੱਤੇ ਗਏ ਸੀ, ਪਰ ਦਰਅਸਲ ਇਹ ਪੈਸੇ ਨਿੱਜੀ ਖਰਚਿਆਂ ਤੇ ਖਰਚ ਕੀਤੇ ਗਏ ਨੇ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਏਜੰਟ ਰਾਜੇਸ਼ ਆਰੀਆ ਕੋਠਾਰੀ ਨੂੰ ਮਿਲਿਆ ਸੀ। ਉਸਨੇ ਸ਼ਿਲਪਾ ਰਾਜ ਦੇ Best Deal T V Private Limited ਨਾਲ ਆਪਣੇ ਨਿੱਜੀ ਸਬੰਧ ਵੀ ਦੱਸੇ ਸੀ, ਜਿਸ ਦੇ ਕਾਰਨ ਉਹਨਾਂ ਨੇ ਉਹਨਾਂ ਨੂੰ ਸੱਠ ਕਰੋੜ ਰੁਪਏ ਦੀ ਰਕਮ ਦਿੱਤੀ ਸੀ। ਮੁੰਬਈ ਪੁਲਿਸ ਦੀ ਆਰਥਿਕ ਅਪਰਾਧ ਸ਼ਾਖਾ ਦੇ ਬਾਲੀਵੁੱਡ ਅਦਾਕਾਰਾ ਸ਼ਿਲਪਾ ਸ਼ੈਟੀ ਤੇ ਉਹਨਾਂ ਦੇ ਪਤੀ ਰਾਜ ਕੁੰਦਰਾ ਵਿਰੁੱਧ ਸੱਠ ਕਰੋੜ ਰੁਪਏ ਦੀ ਕਥਿਤ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ। ਕਾਰੋਬਾਰੀ ਦੀਪਕ ਕੋਠਾਰੀ ਦਾ ਦੋਸ਼ ਹੈ ਕਿ ਕਾਰੋਬਾਰੀ ਨਿਵੇਸ਼ ਦੇ ਨਾਮ ਤੇ ਲਗਾਏ ਗਏ ਪੈਸਿਆਂ ਦੀ ਵਰਤੋਂ ਨਿੱਜੀ ਖਰਚਿਆਂ ਦੇ ਲਈ ਕੀਤੀ ਗਈ ਹੈ। ਜੀ ਹਾਂ, ਇੱਕ ਵਾਰ ਫਿਰ ਦੱਸ ਦਈਏ, ਇੱਕ ਕਾਰੋਬਾਰੀ ਨੇ ਬਾਲੀਵੁੱਡ ਅਦਾਕਾਰਾ ਸ਼ਿਲਪਾ ਸ਼ੈਟੀ ਅਤੇ ਉਹਨਾਂ ਦੇ ਪਤੀ ਰਾਜ ਕੁੰਦਰਾ ਵਿਰੁੱਧ ਸੱਠ ਕਰੋੜ ਰੁਪਏ ਦੀ ਧੋਖਾਧੜੀ ਦਾ ਮਾਮਲਾ ਦਰਜ ਕਰਵਾਇਆ ਗਿਆ। ਸੂਤਰਾਂ ਮੁਤਾਬਕ ਦੱਸ ਦਈਏ, ਕਾਰੋਬਾਰੀ ਦੀਪਕ ਕੋਠਾਰੀ ਨੇ ਦੋਸ਼ ਲਗਾਇਆ ਹੈ ਕਿ ਦੋਹਾਂ ਨੇ ਰਲ ਮਿਲ ਕੇ ਉਹਨਾਂ ਦੇ ਨਾਲ ਸੱਠ ਕਰੋੜ ਰੁਪਏ ਦੇ ਤੋਂ ਵੱਧ ਧੋਖਾਧੜੀ ਕੀਤੀ ਹੈ। ਕੋਠਾਰੀ ਦਾ ਕਹਿਣਾ ਹੈ ਕਿ ਉਹਨਾਂ ਦੇ ਇਹ ਪੈਸੇ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਤੇਈ ਦੇ ਵਿਚਕਾਰ ਕਾਰੋਬਾਰ ਵਧਾਉਣ ਦੇ ਨਾਮ ਤੇ ਦਿੱਤੇ ਗਏ ਸੀ, ਪਰ ਦਰਅਸਲ ਇਹ ਪੈਸੇ ਨਿੱਜੀ ਖਰਚਿਆਂ ਤੇ ਖਰਚ ਕੀਤੇ ਗਏ ਨੇ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਏਜੰਟ ਰਾਜੇਸ਼ ਆਰੀਆ ਕੋਠਾਰੀ ਨੂੰ ਮਿਲਿਆ ਸੀ। ਉਸਨੇ ਸ਼ਿਲਪਾ ਰਾਜ ਦੇ Best Deal T V Private Limited ਨਾਲ ਆਪਣੇ ਨਿੱਜੀ ਸਬੰਧ ਵੀ ਦੱਸੇ ਸੀ, ਜਿਸ ਦੇ ਕਾਰਨ ਉਹਨਾਂ ਨੇ ਉਹਨਾਂ ਨੂੰ ਸੱਠ ਕਰੋੜ ਰੁਪਏ ਦੀ ਰਕਮ ਦਿੱਤੀ ਸੀ।